ਪੰਜਾਬ 'ਚ ਦਿਨ ਦਿਹਾੜੇ ਬਦਮਾਸ਼ਾਂ ਨੇ ਵੱਢ ਦਿੱਤਾ ਬਿਲਡਰ। ਕਿਰਪਾਨਾਂ, ਲੋਹੇ ਦੀਆਂ ਰਾੜਾਂ ਨਾਲ ਕੀਤਾ ਹਮਲਾ। ਗੁੰਡਾਗਰਦੀ ਦੀ ਲੂੰ ਕੰਡੇ ਖੜੇ ਕਰਦੀ ਵੀਡੀਓ ਵਾਇਰਲ। ਜੀ ਹਾਂ, ਵੱਡੀ ਰੂਹ ਕੰਬਾ ਦੇਣ ਵਾਲੀ ਵਾਰਦਾਤ ਹੋਈ ਹੈ। ਜਾਣਕਾਰੀ ਮੁਤਾਬਕ ਸ਼ਰੇਆਮ ਦਿਨ ਦਿਹਾੜੇ ਚਿੱਟੇ ਦਿਨ ਵੱਡੀ ਗਿਣਤੀ 'ਚ ਬਦਮਾਸ਼ਾਂ ਵੱਲੋਂ ਇੱਕ ਬਿਲਡਰ ਤੇ ਉਸਦੇ ਪੁੱਤ ਤੇ ਜਾਨਲੇਵਾ ਹਮਲਾ ਕੀਤਾ ਗਿਆ। ਬੁਰੇ ਤਰੀਕੇ ਨਾਲ ਬਿਲਡਰ ਦੀ ਵੱਢ ਟੁੱਕ ਕੀਤੀ ਗਈ ਹੈ। ਜੰਮ ਕੇ ਬਦਮਾਸ਼ਾਂ ਵੱਲੋਂ ਇੱਟਾਂ ਰੋੜੇ ਵਰਾਏ ਗਏ ਨੇ। ਬੇਖੌਫ ਇਹਨਾਂ ਮੁਲਜ਼ਮਾਂ ਵੱਲੋਂ ਸ਼ਰੇਆਮ ਸ਼ੋਰੂਮ ਦੀ ਵੀ ਭੰਨਤੋੜ ਕੀਤੀ ਗਈ ਹੈ। ਸ਼ੋਰੂਮ ਨੂੰ ਚਕਨਾਚੂਰ ਕਰ ਦਿੱਤਾ ਹੈ। ਕਾਫੀ ਸਮਾਂ ਇਹ ਬਦਮਾਸ਼ ਇਸੇ ਤਰ੍ਹਾਂ ਗੁੰਡਾਗਰਦੀ ਕਰਦੇ ਦਿਖਾਈ ਦਿੱਤੇ ਨੇ। ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਇਹ ਬਦਮਾਸ਼ ਮੌਕੇ ਤੋਂ ਫਰਾਰ ਹੋ ਗਏ। ਜੀ ਹਾਂ, ਦੱਸਿਆ ਤਾਂ ਇਹੋ ਜਾ ਰਿਹਾ ਹੈ। ਇਸ ਵਾਰਦਾਤ 'ਚ ਲਹੂ ਲੁਹਾਨ ਹੋਏ ਬਿਲਡਰ ਨੂੰ ਹਸਪਤਾਲ 'ਚ ਦਾਖਲ ਕਰਵਾਇਆ ਗਿਆ, ਜਿੱਥੇ ਉਸ ਦਾ ਇਲਾਜ ਚੱਲ ਰਿਹਾ ਹੈ। ਇਹ ਹਮਲਾ ਕਿਸ ਵੱਲੋਂ ਕਰਵਾਇਆ ਗਿਆ, ਕਿਉਂ ਇਹ ਹਮਲਾ ਕਰਵਾਇਆ ਗਿਆ, ਇਸ ਨੂੰ ਲੈ ਕੇ ਬਿਲਡਰ ਤੇ ਉਸਦੇ ਪੁੱਤ ਦਾ ਕੀ ਬਿਆਨ ਸਾਹਮਣੇ ਆਇਆ ਹੈ, ਹੁਣ ਤੁਹਾਨੂੰ ਇਹ ਵੀ ਸੁਣਾ ਦਿੰਨੇ ਹਾਂ।
ਉੱਥੇ ਸਾਰੇ ਥੱਲੇ ਖੜ੍ਹੇ ਸੀ ਅਤੇ ਉਹ ਹਰਮਿੰਦਰ ਸਿੰਘ ਵਿਰਕ 40-50 ਗੁੰਡੇ ਲੈ ਕੇ ਆਇਆ ਜੀ ਅਤੇ ਆ ਕੇ ਮੇਰੇ 'ਤੇ ਹਮਲਾ ਕੀਤਾ ਜੀ। ਹਰਮਿੰਦਰ ਸਿੰਘ ਵਿਰਕ ਨੇ ਮੇਰੇ ਸਿਰ 'ਤੇ ਮਾਰਿਆ ਜੀ, ਕਿਰਪਾਨਾਂ ਮਾਰੀਆਂ ਜੀ ਅਤੇ ਇੱਕ ਨਾਲ ਹੈਰੀ ਹੈਰੀ ਮੁੰਡਾ ਸੀ ਸੈਣੀ ਰਾਜਪੁਰੇ ਦਾ ਜੀ, ਨਾਲ ਉਹ ਸੀ।
ਅੱਛਾ।
ਹਾਂਜੀ, ਉਹ ਲਾਇਆ ਜੀ। ਇਹ ਪਹਿਲਾਂ ਵੀ ਸਾਨੂੰ ਧਮਕੀਆਂ ਦੇ ਗਏ ਜੀ ਇੱਥੇ ਵੀ ਅਸੀਂ ਤੁਹਾਡੇ ਸਾਰਾ ਪਰਿਵਾਰ ਮਾਰ ਦਾਂਗੇ।
ਕਾਹਦੇ ਪਿੱਛੇ ਧਮਕੀਆਂ ਦੇ ਰਹੇ ਆ ਤੁਹਾਨੂੰ?
ਇਹ ਸਰ ਪੈਸੇ ਲੈਣੇ ਉਹ ਜੀ, ਪੈਸੇ ਵੀ ਦੇ ਰਿਹਾ ਸੀ ਬਸ ਉਹ ਇਹਦੇ ਕਰਕੇ ਬਸ। ਤੇ ਸਰ ਨੁਕਸਾਨ ਗੱਡੀਆਂ ਭੰਨ ਗਏ ਜੀ ਦੋਨੇ, ਉਹਦੇ ਕਾਫੀ ਨੁਕਸਾਨ ਕਰ ਗਏ ਜੀ, ਸ਼ੀਸ਼ਾ ਭੰਨ ਗਿਆ ਜੀ ਉਹ ਥੱਲੇ ਸ਼ੋਰੂਮ ਦਾ ਸਾਰਾ ਕੁਝ। ਪ੍ਰਸ਼ਾਸਨ ਮੰਗ ਕਰਦੇ ਆ ਤੇ 307 ਦਾ ਪਰਚਾ ਕੀਤਾ ਜਾਵੇ ਜੀ। ਇਹਦੇ ਮਾਰਨ ਦੀ ਨੀਤ ਨਾਲ ਆਈ ਜੀ।
ਕਹਾਣੀ ਕੁਛ ਨਹੀਂ ਜੀ, ਬੰਦਾ ਇੱਕ ਆਪਣਾ ਵਿਰਕ, ਰਾਜਾ ਵਿਰਕ ਹੈ ਜੀ ਉਹਨਾਂ ਨਾਮ, ਤੇ ਉਹਨੇ ਕੀਤਾ ਕਿ ਜੀ ਆਪਣਾ ਬੰਦੇ ਲੈ ਕੇ ਆਇਆ। ਪਹਿਲਾਂ ਤਾਂ ਆਪਣਾ ਲਾ ਲਓ ਘੱਟੋ ਘੱਟ 30-40 ਬੰਦੇ, ਆਪਣੇ ਕੋਲ ਸਾਰੀ ਵੀਡੀਓ ਪਈ ਹੈ। 30-40 ਬੰਦੇ ਹੋਣੇ ਆ ਤੇ ਸਾਰੇ ਨਸ਼ੇ ਨਾਲ ਧੁੱਤ ਸੀਗੇ, ਠੀਕ ਹੈ। ਸਾਰਿਆਂ ਨੇ ਨਸ਼ਾ ਨੁਸ਼ਾ ਕੀਤਾ ਸੀਗਾ, ਸਾਰਿਆਂ ਕੋਲ ਗੰਡਾਸੇ ਤਲਵਾਰਾਂ, ਠੀਕ ਹੈ ਜੀ। ਤੇ ਇਹਨਾਂ ਨੇ ਪਹਿਲਾਂ ਹਮਲਾ ਕੀਤਾ ਸ਼ੋਰੂਮ ਤੇ, ਠੀਕ ਹੈ ਜੀ। ਫਿਰ ਹਮਲਾ ਕੀਤਾ ਇਹਨਾਂ ਨੇ ਮਤਲਬ ਫਾਦਰ ਸਾਹਿਬ ਤੇ ਕੀਤਾ, ਫਿਰ ਕੀਤਾ ਇਹਨਾਂ ਨੇ ਮਤਲਬ ਮੈਂ ਛਡਾਉਣ ਗਿਆ ਤਾਂ ਮੇਰੇ ਵੀ ਲੱਗੀਆਂ ਕਾਫੀ, ਇੱਥੇ ਵੀ ਸੱਟਾਂ ਲੱਗੀਆਂ, ਇੱਧਰ ਵੀ ਲੱਗੀਆਂ, ਪੈਰਾਂ ਪੂਰਾਂ ਦੇ ਕਾਫੀ ਸੱਟਾਂ ਲੱਗੀਆਂ ਸਾਡੇ ਆਪਣੇ। ਜੈਸੇ ਕੋਈ ਨਹੀਂ ਹੈਗੀ ਜੀ, ਇਹ ਹੈ ਵੀ ਆਪਣੇ ਜਿਹੜਾ ਪਹਿਲਾਂ ਸ਼ੋਰੂਮ ਸਾਂਝਾ, ਠੀਕ ਹੈ ਜੀ, ਤੇ ਉਹਨੇ ਲਿਆ ਸੀ ਸ਼ੋਰੂਮ ਤੇ ਲੋਨ, ਠੀਕ ਹੈ। ਹੁਣ ਉਹਨੇ ਕਰਤਾ ਸੀ ਅੱਡ ਆਪਣਾ, ਅਸੀਂ ਆਪਣਾ ਅੱਡ ਕਰ ਲਿਆ ਸੀ, ਉਹਨਾਂ ਨੇ ਅੱਡ ਕਰ ਲਿਆ ਸੀ।
ਇਹ ਵੱਡੀ ਵਾਰਦਾਤ ਖਰੜ 'ਚ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਲਾਂਡਰਾ ਰੋਡ ਤੇ ਬਿਲਡਰ ਹਰਜਿੰਦਰ ਸਿੰਘ ਤੇ ਉਸਦੇ ਪੁੱਤ ਤੇ 30 ਤੋਂ 40 ਬਦਮਾਸ਼ਾਂ ਵੱਲੋਂ ਇਹ ਹਮਲਾ ਕੀਤਾ ਗਿਆ ਹੈ। ਇਸ ਮਾਮਲੇ 'ਚ ਮੌਕੇ ਤੇ ਪੁਲਿਸ ਵੀ ਪਹੁੰਚੀ ਹੈ, ਜਿਸ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਸਾਨੂੰ ਤਾਂ ਕੰਪਲੇਂਟ ਆਈ ਹੈ ਜੀ 112 ਤੇ।
ਕੀ ਕੰਪਲੇਂਟ ਆਈ ਤੀ ਜੀ?
ਵੀ ਇਹ ਤਾਂ ਅਨਨੋਨ ਪਰਸਨ ਲੜਾਈ ਝਗੜਾ ਕਰ ਰਿਹਾ ਹੈ।
ਅੱਛਾ, ਤੇ ਉਰੇ ਆ ਕੇ ਕੀ ਦੇਖਿਆ ਜੀ ਫਿਰ?
ਬੰਦੇ ਦਾ ਸ਼ੀਸ਼ਾ ਟੁੱਟਿਆ ਹੋਇਆ ਦੇਖਿਆ।
ਵਾਰਦਾਤ ਦੀਆਂ ਇਹ ਤਸਵੀਰਾਂ ਹਿਲਾ ਕੇ ਰੱਖ ਦੇਣ ਵਾਲੀਆਂ ਨੇ। ਪੈਸਿਆਂ ਦਾ ਲੈਣ ਦੇਣ ਇਸ ਹਮਲੇ ਦੀ ਵਜ੍ਹਾ ਦੱਸਿਆ ਜਾ ਰਿਹਾ ਹੈ। ਫਿਲਹਾਲ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਦੇਖਣਾ ਹੋਵੇਗਾ ਜਾਂਚ ਤੋਂ ਬਾਅਦ ਪੁਲਿਸ ਵੱਲੋਂ ਕੀ ਖੁਲਾਸੇ ਕੀਤੇ ਜਾਂਦੇ ਨੇ। Jagbani ਟੀਵੀ ਲਈ ਗਗਨਦੀਪ ਸਿੰਘ ਦੀ ਰਿਪੋਰਟ।